ਸਤਿ ਸ਼੍ਰੀ ਅਕਾਲ, ਮੈਂ ਹਰਸ਼ਦੀਪ ਕੌਰ, ਤੁਸੀਂ ਦੇਖ ਰਹੇ ਹੋ Punjab Tak. Simranjit Singh Mann ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਵੱਡਾ ਐਲਾਨ ਕਰ ਦਿੱਤਾ ਹੈ ਲੋਕ ਸਭਾ ਚੋਣ ਲੜਨ ਨੂੰ ਲੈ ਕੇ। ਪੰਜਾਬ 'ਚ ਤਾਂ ਉਹ ਚੋਣਾਂ ਲੜ ਹੀ ਰਹੇ ਨੇ, ਇਸ ਦੇ ਨਾਲ ਹਰਿਆਣਾ ਤੇ ਜੰਮੂ ਕਸ਼ਮੀਰ 'ਚ ਵੀ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਚੋਣ ਲੜੇਗੀ। ਪੰਜਾਬ ਦੀਆਂ ਛੇ ਸੀਟਾਂ ਤੇ, ਹਰਿਆਣਾ ਦੀਆਂ ਦੋ ਸੀਟਾਂ ਤੇ, ਜੰਮੂ ਕਸ਼ਮੀਰ 'ਚ ਇੱਕ ਸੀਟ ਤੇ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਚੋਣ ਲੜੇਗੀ। ਕੀ ਕੁਝ ਉਹਨਾਂ ਨੇ ਐਲਾਨ ਕੀਤਾ ਹੈ, ਪੰਜਾਬ ਦੀਆਂ ਕਿਹੜੀਆਂ ਛੇ ਸੀਟਾਂ ਨੇ, ਹਰਿਆਣਾ ਦੀ ਕਿਹੜੀਆਂ ਦੋ ਸੀਟਾਂ ਨੇ ਤੇ ਜੰਮੂ ਕਸ਼ਮੀਰ ਦੀ ਕਿਹੜੀ ਇੱਕ ਸੀਟ ਹੈ ਜਿਸ ਤੇ ਉਹਨਾਂ ਦੀ ਪਾਰਟੀ ਚੋਣ ਲੜਨ ਜਾ ਰਹੀ ਹੈ। ਮੇਰੇ ਨਾਲ ਮੇਰੇ ਸਹਿਯੋਗੀ ਬਲਵੰਤ ਸਿੰਘ ਵਿੱਕੀ ਨੇ, ਸੰਗਰੂਰ ਤੋਂ ਜੁੜੇ ਨੇ। ਸੰਗਰੂਰ ਸਿਮਰਨਜੀਤ ਸਿੰਘ ਮਾਨ ਦਾ ਹਲਕਾ, ਇੱਥੋਂ ਉਹ ਐਮਪੀ ਨੇ। ਵਿੱਕੀ, ਕੀ ਕੁਝ ਜਾਣਕਾਰੀ ਹੈ ਇਸ ਨੂੰ ਲੈ ਕੇ?
ਦੇਖੋ, ਲੋਕ ਸਭਾ ਦਾ ਜਿਹੜਾ ਕਹਿ ਸਕਦੇ ਬਿਗਲ ਵੱਜ ਚੁੱਕਿਆ ਹੈਗਾ, ਸਾਰੀਆਂ ਪਾਰਟੀਆਂ ਮੈਦਾਨ ਦੇ ਵਿੱਚ ਨੇ। ਇਸ ਨੂੰ ਲੈ ਕੇ ਸਿਮਰਨਜੀਤ ਸਿੰਘ ਮਾਨ, ਜੋ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਨੇ, ਉਹਨਾਂ ਵੱਲੋਂ ਐਲਾਨ ਕਰ ਦਿੱਤਾ ਕਿ ਪੰਜਾਬ ਦੀਆਂ ਛੇ ਲੋਕ ਸਭਾ ਸੀਟਾਂ ਦੇ ਉੱਪਰ, ਇੱਕ ਜੰਮੂ ਕਸ਼ਮੀਰ ਤੇ ਨਾਲ ਹੀ ਹਰਿਆਣੇ ਦੀਆਂ ਦੋ ਸੀਟਾਂ ਦੇ ਉੱਪਰ ਉਹ ਜਿਹੜੀ ਚੋਣ ਲੜਨਗੇ। ਜਿਹੜੀ ਜਾਣਕਾਰੀ ਮੁਤਾਬਕ ਜਿਹੜੇ ਪੰਜਾਬ ਦੀਆਂ ਜਿਹੜੀਆਂ ਛੇ ਸੀਟਾਂ ਨੇ, ਸੰਗਰੂਰ ਹੈ, ਫਤਿਹਗੜ੍ਹ ਸਾਹਿਬ ਹੈ, ਜਿਹਦੇ ਵਿੱਚ ਅਨੰਦਪੁਰ ਸਾਹਿਬ ਹੈ, ਪਟਿਆਲਾ, ਫਰੀਦਕੋਟ, ਅੰਮ੍ਰਿਤਸਰ ਅਤੇ ਖਡੂਰ ਸਾਹਿਬ ਨੇ।
ਹੂੰ ਹੂੰ ਹੂੰ
ਜਿਹੜੀ ਹਰਿਆਣਾ ਦੇ ਕੁਰੂਕਸ਼ੇਤਰ ਅਤੇ ਕਰਨਾਲ ਜਿਹੜੇ ਆਉਂਦੇ ਨੇ ਤੇ ਦੂਸਰਾ ਕਸ਼ਮੀਰ ਤੋਂ ਜਿਹੜੇ ਉਹ ਆਪਣੇ ਉਮੀਦਵਾਰ ਨੇ ਜਿਹੜੇ ਉਹ ਚੋਣ ਮੈਦਾਨ ਦੇ ਵਿੱਚ ਉਤਾਰਨਗੇ।
ਜੀ ਹੂੰ ਬਿਲਕੁਲ ਵਿੱਕੀ, ਕਾਰਨ ਕੀ ਲੱਗਦਾ ਹੈ ਕਿ ਪੰਜਾਬ 'ਚ ਤਾਂ ਹੁਣ ਅਸੀਂ ਦੇਖਿਆ ਕਿ ਦੋ ਹਜ਼ਾਰ ਬਾਈ ਤੋਂ ਬਾਅਦ ਜਿਹੜੀ ਜ਼ਿਮਨੀ ਚੋਣ ਹੋਈ ਹੈ ਉੱਥੇ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਆ ਉਹ ਖੁਦ ਆਪ ਕਈ ਸਾਲਾਂ ਬਾਅਦ ਜਿੱਤਦੇ ਨੇ। ਵੈਸੇ ਤਾਂ ਅਸੀਂ ਦੇਖਿਆ ਕਿ ਇਸ ਪਾਰਟੀ ਦਾ ਜ਼ਿਆਦਾਤਰ ਜ਼ਮਾਨਤਾਂ ਜ਼ਬਤ ਹੁੰਦੀਆਂ ਨੇ, ਕੋਈ ਵੱਡਾ ਆਧਾਰ ਇਹਨਾਂ ਦਾ ਪੰਜਾਬ 'ਚ ਰਿਹਾ ਨਹੀਂ ਹੈ। ਉਦੋਂ ਲੋਕਾਂ ਨੇ ਕਿਹਾ ਕਿ ਸਿੱਧੂ ਮੂਸੇਵਾਲਾ, ਦੀਪ ਸਿੱਧੂ ਦੇ ਨਾਮ ਤੇ ਸਿਮਰਨਜੀਤ ਸਿੰਘ ਮਾਨ ਨੂੰ ਵੋਟ ਪੈ ਗਈ। ਹੁਣ ਕੀ ਲੱਗਦਾ ਹੈ, ਪੰਜਾਬ ਦੀਆਂ ਜਿਹੜੀਆਂ ਛੇ ਸੀਟਾਂ ਨੇ ਉਸ ਤੋਂ ਇਲਾਵਾ ਉਹ ਹਰਿਆਣਾ ਤੇ ਜੰਮੂ ਕਸ਼ਮੀਰ 'ਚ ਵੀ ਚੋਣ ਲੜ ਰਹੇ ਨੇ, ਕਾਰਨ ਕੀ ਹੈ ਤੇ ਆਧਾਰ ਹੈ ਉਹਨਾਂ ਦੋਨਾਂ ਇਲਾਕਿਆਂ 'ਚ?
ਦੇਖੋ, ਜੇ ਅਗਰ ਸਿਮਰਨਜੀਤ ਸਿੰਘ ਮਾਨ ਦੀ ਗੱਲ ਕੀਤੀ ਜਾਵੇ ਤਾਂ ਉਹ ਕਹਿ ਸਕਦੇ ਹਾਂ ਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਦੋਂ ਉਹਨਾਂ ਨੇ ਬਣਾਇਆ, ਉਸ ਤੋਂ ਬਾਅਦ ਉਹ ਲਗਾਤਾਰ ਹੀ ਜਿਹੜੇ ਮੈਦਾਨ ਦੇ ਵਿੱਚ ਉਤਰਦੇ ਰਹੇ ਨੇ।
ਹੂੰ
ਇੱਕ ਸਮਾਂ ਸੀ ਜਦੋਂ ਉਹਨਾਂ ਦੀ ਵੱਡੀ ਗਿਣਤੀ ਜਿਹੜੇ ਐਮਪੀ ਸੀ ਉਹ ਪੰਜਾਬ ਤੋਂ ਚੁਣੇ ਗਏ ਸੀ।
ਹੂੰ
ਉਸ ਤੋਂ ਬਾਅਦ ਫਿਰ ਕਹਿ ਸਕਦੇ ਹਾਂ ਕਿ ਲੋਕ ਸਭਾ ਦੇ ਵਿੱਚ ਜਦੋਂ ਗਏ ਤਾਂ ਕਈ ਇਸ਼ੂ ਜਿਹੜੇ ਸਾਹਮਣੇ ਆਏ, ਉਹ ਉਹ ਅੰਦਰ ਨਹੀਂ ਜਾਂਦੇ ਸੀ ਤਲਵਾਰ ਨੂੰ ਲੈ ਕੇ, ਤੇ ਉਸ ਤੋਂ ਬਾਅਦ ਫਿਰ ਲਗਾਤਾਰ ਉਹ ਮੈਦਾਨ ਦੇ ਵਿੱਚ ਉਤਰਦੇ ਰਹੇ।
ਹੂੰ ਹੂੰ
ਤੇ ਉਸ ਤੋਂ ਬਾਅਦ ਜਿਹੜੀ ਕਹਿ ਸਕਦੇ, ਜਿਵੇਂ ਤੁਸੀਂ ਗੱਲ ਕਰੀਏ ਕਿ ਜਿਹੜੀ ਉਹਨਾਂ ਦੀ ਜਿਹੜੀ ਪਾਪੂਲਰਿਟੀ ਸੀ ਉਹ ਕਾਫੀ ਮੱਧਮ ਹੁੰਦੀ ਹੋਈ ਨਜ਼ਰ ਆਈ, ਪਰ ਲੇਕਿਨ ਸਮਾਂ ਜਦੋਂ ਹੁਣ ਦੁਬਾਰੇ ਬਦਲਿਆ, ਜਿਸ ਟਾਈਮ ਕਿਸਾਨੀ ਅੰਦੋਲਨ ਚੱਲਿਆ ਜਿਹੜਾ ਚੱਲ ਰਿਹਾ ਸੀ ਪੰਜਾਬ ਦੇ ਵਿੱਚ, ਉਸ ਤੋਂ ਬਾਅਦ ਦੀਪ ਸਿੱਧੂ ਦਾ ਜਿਹੜਾ ਨਾਮ ਆ ਜਿਹੜਾ ਉਹ ਉੱਭਰ ਕੇ ਆਉਂਦਾ, ਕਿਉਂਕਿ ਉਹ ਇੱਕ ਕਲਾਕਾਰ ਸੀ, ਇੱਕ ਐਕਟਰ ਸੀ।
ਹੂੰ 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 ਬਿਲਕੁਲ।
ਜਦੋਂ ਉਸ ਤੋਂ ਬਾਅਦ ਉਹ ਸਿਮਰਨਜੀਤ ਸਿੰਘ ਮਾਨ ਦੇ ਹੱਕ ਦੇ ਵਿੱਚ ਉਤਰ ਆਉਂਦੇ ਨੇ, ਉਹ ਉਹਨਾਂ ਦੇ ਹੱਕ ਦੇ ਵਿੱਚ ਆ ਕੇ ਪ੍ਰਚਾਰ ਕਰਦੇ ਨੇ।
ਹੂੰ
ਉਸ ਸਮੇਂ ਜਿਹੜਾ ਕਹਿ ਸਕਦੇ ਹਾਂ ਕਿ ਗ੍ਰਾਫ ਜਿਹੜਾ ਵਧਿਆ, ਕਿਉਂਕਿ ਉਸ ਸਮੇਂ ਵਿਧਾਨ ਸਭਾ ਚੋਣਾਂ ਹੋਈਆਂ ਸੀ।
ਹੂੰ
ਭਾਵੇਂ ਕਿ ਵਿਧਾਨ ਸਭਾ ਚੋਣਾਂ ਦੇ ਵਿੱਚ ਵੀ ਜਿਹੜਾ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਨੂੰ ਕੋਈ ਵੱਡਾ ਹੁੰਗਾਰਾ ਉਹ ਨਹੀਂ ਮਿਲਿਆ ਸੀ, ਤੇ ਉਸ ਤੋਂ ਬਾਅਦ ਦੁਬਾਰਾ ਜਦੋਂ ਫਿਰ ਪੰਜਾਬ ਦੇ ਵਿੱਚ ਸੰਗਰੂਰ ਦੇ ਵਿੱਚ ਬਾਈ ਇਲੈਕਸ਼ਨ ਹੁੰਦੀ ਹੈ, ਕਿਉਂਕਿ ਲਗਾਤਾਰ ਸੰਗਰੂਰ ਸੀਟ ਤੋਂ ਭਗਵੰਤ ਸਿੰਘ ਮਾਨ ਸੀ ਜਿਹੜੇ ਉਹ ਐਮਪੀ ਬਣਦੇ ਆਏ ਸੀ, ਉਸ ਤੋਂ ਬਾਅਦ ਜਦੋਂ ਉਹ ਵਿਧਾਇਕ ਚੁਣੇ ਗਏ ਧੂਰੀ ਤੋਂ, ਉਹ ਮੁੱਖ ਮੰਤਰੀ ਬਣੇ ਤਾਂ ਸੀਟ ਖਾਲੀ ਹੋਈ।
ਹੂੰ ਹੂੰ ਹੂੰ
ਤਾਂ ਉਸ ਤੋਂ ਬਾਅਦ ਕਿਤੇ ਨਾ ਕਿਤੇ ਉਹ ਪਾਰਟੀ ਨੂੰ ਜਿਹੜਾ ਉਹ ਜਿਹੜਾ ਦੀਪ ਸਿੱਧੂ ਦਾ ਜਿਹੜਾ ਸਾਥ ਸੀ ਜਿਹੜਾ ਉਹ ਕਿਤੇ ਨਾ ਕਿਤੇ ਇੱਥੇ ਮਿਲਦਾ ਹੋਇਆ ਨਜ਼ਰ ਆਇਆ, ਭਾਵੇਂ ਦੀਪ ਸਿੱਧੂ ਉਸ ਸਮੇਂ ਦੁਨੀਆ ਦੇ ਵਿੱਚ ਜਿਹੜੇ ਨਹੀਂ ਰਹੇ ਸੀ।
ਹੂੰ
ਉਸ ਤੋਂ ਬਾਅਦ ਸਿੱਧੂ ਮੂਸੇਵਾਲਾ ਇੱਕ ਇੱਕ ਚੀਜ਼ਾਂ ਜਿਹੜੀਆਂ ਵਾਇਰਲ ਹੋਈਆਂ, ਕਿਉਂਕਿ ਸਿੱਧੂ ਮੂਸੇਵਾਲਾ ਕਾਫੀ ਟ੍ਰੈਂਡ ਕਰਦੇ ਸੀ ਤੇ ਉਸ ਤੋਂ ਬਾਅਦ ਸਿੱਧੂ ਮੂਸੇਵਾਲਾ ਦਾ ਵੀ ਜਿਹੜੀ ਕਹਿ ਸਕਦੇ ਹਾਂ ਕਿ ਉਹ ਉਹਨਾਂ ਦਾ ਕਤਲ ਹੋ ਜਾਂਦਾ, ਤਾਂ ਉਹ ਕੁਝ ਕੁ ਚੀਜ਼ਾਂ ਸੀ ਜਿਹੜੀਆਂ ਬੈਨੀਫਿਟ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਦੇ ਗਈਆਂ।
ਹੂੰ ਹੂੰ ਹੂੰ
ਸਿਮਰਨਜੀਤ ਸਿੰਘ ਮਾਨ ਨੇ ਕਿਹਾ, ਕਿਉਂਕਿ ਸਿੱਧੂ ਮੂਸੇਵਾਲਾ ਵੱਲੋਂ ਵੀ ਉਹਨਾਂ ਦੇ ਹੱਕ ਦੇ ਵਿੱਚ ਜਿਹੜਾ ਕੁਝ ਗੱਲਾਂ ਕਹੀਆਂ ਗਈਆਂ ਸੀ।
ਬਿਲਕੁਲ ਵਿੱਕੀ, ਅੱਜ ਦੇ ਕੀ ਹਾਲਾਤ ਨੇ? ਅੱਜ ਪੰਜਾਬ ਦੀਆਂ ਜਿਹੜੀਆਂ ਛੇ ਸੀਟਾਂ ਤੇ ਉਹਨਾਂ ਦੀ ਪਾਰਟੀ ਚੋਣ ਲੜ ਰਹੀ ਹੈ, ਉੱਥੇ ਕੀ ਹਾਲਾਤ ਰਹਿ ਸਕਦੇ ਨੇ? ਹਰਿਆਣਾ ਦੀ ਮੈਂ ਗੱਲ ਕਰਾਂ, ਜੰਮੂ ਕਸ਼ਮੀਰ ਦੀ ਗੱਲ ਕਰਾਂ, ਤੁਸੀਂ ਸੰਗਰੂਰ ਲੋਕ ਸਭਾ ਦੀ ਸੀਟ ਕਵਰ ਕਰਦੇ ਹੋ, ਪੂਰਾ ਏਰੀਆ ਤੁਸੀਂ ਕਵਰ ਕਰਦੇ ਹੋ, ਕੀ ਸੰਗਰੂਰ 'ਚ ਸਿਮਰਨਜੀਤ ਸਿੰਘ ਮਾਨ ਦੀ ਹਵਾ ਅੱਜ ਹੈ ਉਸ ਤਰ੍ਹਾਂ ਜੋ ਉਦੋਂ ਸੀ ਦੋ ਹਜ਼ਾਰ ਬਾਈ 'ਚ ਜਿਹੜੀ ਜ਼ਿਮਨੀ ਚੋਣ ਹੋਈ ਸੀ?
ਦੇਖੋ, ਸੰਗਰੂਰ ਦੇ ਜੇਕਰ ਆਪਾਂ ਪਹਿਲਾਂ ਵੀ ਅਰਜ਼ ਕਰ ਚੁੱਕੇ ਹਾਂ ਕਿ ਸੰਗਰੂਰ ਮਾਲਵਾ ਦੀ ਜੇ ਗੱਲ ਕਰੀਏ ਤਾਂ ਇੱਥੇ ਸਮੀਕਰਨ ਹਰ ਸਮੇਂ ਨਾਲ ਬਦਲਦੇ ਰਹਿੰਦੇ ਨੇ, ਕਿਉਂਕਿ ਜੇ ਤੁਸੀਂ ਜਦੋਂ ਬਾਈ ਇਲੈਕਸ਼ਨ ਹੋਇਆ, ਜਦੋਂ ਸਿਮਰਨਜੀਤ ਸਿੰਘ ਮਾਨ ਸੰਗਰੂਰ ਤੋਂ ਦੁਬਾਰਾ ਐਮਪੀ ਜਿਹੜੇ ਬਣੇ ਨੇ, ਜਦੋਂ ਉਸ ਸਮੇਂ ਦੇ ਅੱਜ ਦੀ ਹਵਾ ਦੇ ਵਿੱਚ ਕੀਤਾ ਗੱਲ ਕੀਤੀ ਜਾਵੇ ਤਾਂ ਕਾਫੀ ਜ਼ਿਆਦਾ ਜਿਹੜਾ ਅੰਤਰ ਉਹ ਦੇਖਣ ਨੂੰ ਮਿਲ ਰਿਹਾ ਹੈਗਾ।
ਹੂੰ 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 ਹੂੰ
ਉਹ ਉਹ ਜਿਹੜੀ ਕਹਿ ਸਕਦੇ ਹਾਂ ਕਿ ਉਸ ਤਰ੍ਹਾਂ ਦੇ ਸਮੀਕਰਨ ਨਹੀਂ ਹੈਗੇ, ਉਸ ਤਰ੍ਹਾਂ ਦੀ ਹਵਾ ਜਿਹੜੀ ਉਹਨਾਂ ਦੇ ਪੱਖ ਦੇ ਵਿੱਚ ਇੱਥੇ ਚੱਲਦੀ ਹੋਈ ਨਜ਼ਰ ਜਿਹੜੀ ਨਹੀਂ ਆਉਂਦੀ।
ਰਾਈਟ,
ਭਾਵੇਂ ਕਿ ਸੋਸ਼ਲ ਮੀਡੀਆ ਦੇ ਉੱਪਰ ਸਿਮਰਨਜੀਤ ਸਿੰਘ ਮਾਨ, ਉਹਨਾਂ ਦੀ ਪੂਰੀ ਟੀਮ ਜਿਹੜੀ ਉਹ ਐਕਟਿਵ ਹੈ, ਉਹ ਆਪਣਾ ਕੰਮ ਕਰ ਰਹੇ ਨੇ।
ਹੂੰ ਕਾਫੀ ਐਕਟਿਵ ਹੈ। ਹੂੰ ਤੇ ਖਾਸ ਤੌਰ ਤੇ ਮੈਂ ਵੀ ਦੇਖਦੀ ਹਾਂ ਕਿ ਜੋ ਉਹਨਾਂ ਦੇ ਪੋਸਟ ਰਹਿੰਦੇ ਨੇ ਤੇ ਹੈਸ਼ਟੈਗ ਸਿੱਧੂ ਮੂਸੇਵਾਲਾ, ਹੈਸ਼ਟੈਗ ਦੀਪ ਸਿੱਧੂ ਵੀ ਦੇਖਣ ਨੂੰ ਮਿਲਦਾ ਹੈ। ਮਤਲਬ ਉਹਨਾਂ ਦੀ ਪੂਰੀ ਕੋਸ਼ਿਸ਼ ਹੈ ਕਿ ਜਿਹੜੇ ਉਹਨਾਂ ਦੇ ਫਾਲੋਅਰਸ ਨੇ ਦੀਪ ਸਿੱਧੂ ਤੇ ਸਿੱਧੂ ਮੂਸੇਵਾਲਾ ਦੇ, ਉਹਨਾਂ ਦੇ ਨਾਲ ਜੁੜਨ। ਤੇ ਬਰਨਾਲਾ 'ਚ ਵੀ ਉਹ ਲਗਾਤਾਰ ਜਾ ਰਹੇ ਨੇ, ਸੰਗਰੂਰ ਦੇ ਜਿਹੜੇ ਲੋਕ ਸਭਾ ਦੇ ਜਿਹੜੇ ਵਿਧਾਨ ਸਭਾ ਹਲਕੇ ਨੇ ਉੱਥੇ ਵੀ ਉਹ ਲਗਾਤਾਰ ਆਪਣਾ ਪ੍ਰਚਾਰ ਕਰ ਰਹੇ ਨੇ, ਪੂਰੀ ਤਿਆਰੀ ਕਰ ਰਹੇ ਨੇ। ਸੰਗਰੂਰ ਤੋਂ ਕੀ ਸਿਮਰਨਜੀਤ ਸਿੰਘ ਮਾਨ ਹੀ ਕੈਂਡੀਡੇਟ ਹੋਣਗੇ ਜਾਂ ਹੋਰ ਕੋਈ ਚਿਹਰਾ ਹੋ ਸਕਦਾ ਹੈ, ਉਹਨਾਂ ਦੇ ਪਰਿਵਾਰਕ ਮੈਂਬਰ ਕੋਈ ਹੋ ਸਕਦਾ ਹੈ ਕਿ ਉਹ ਚੋਣ ਮੈਦਾਨ 'ਚ ਨਿਤਰੇ, ਕੀ ਹੋ ਸਕਦੀ ਹੈ ਪਿਕਚਰ?
ਦੇਖੋ, ਦੋ ਚੀਜ਼ਾਂ ਨੇ, ਜੇ ਅਗਰ ਤੁਸੀਂ ਅਰ ਥੋੜਾ ਬੈਕ ਜਾ ਕੇ ਦੇਖੋਗੇ ਤਾਂ ਸਿਮਰਨਜੀਤ ਸਿੰਘ ਮਾਨ, ਜਿਵੇਂ ਕਿ ਤੁਸੀਂ ਸਿੱਧੂ ਮੂਸੇਵਾਲਾ ਦਾ ਜ਼ਿਕਰ ਕਰਿਆ ਜਾਂ ਫਿਰ ਤੁਸੀਂ ਜਿਹੜਾ ਦੀਪ ਸਿੱਧੂ ਦਾ ਜ਼ਿਕਰ ਕਰਿਆ, ਕਿਉਂਕਿ ਉਹਨਾਂ ਦੀਆਂ ਤਸਵੀਰਾਂ, ਫੋਟੋਆਂ ਅਕਸਰ ਇਹਨਾਂ ਦੇ ਜਿਹੜੇ ਸਟੇਜਾਂ ਦੇ ਉੱਪਰ ਆਪਾਂ ਦੇਖ ਸਕਦੇ ਹਾਂ, ਪਲੇਟਫਾਰਮਾਂ ਦੇ ਉੱਪਰ ਵੀ ਆਪਾਂ ਜਿਹੜੇ ਸੋਸ਼ਲ ਮੀਡੀਆ ਤੇ ਦੇਖ ਸਕਦੇ ਹਾਂ।
ਹੂੰ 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 ਰਾਈਟ,
ਪਰ ਨਾਲ ਹੀ ਅਗਰ ਗੱਲ ਕੀਤੀ ਜਾਵੇ ਤਾਂ ਲੱਖਾ ਸਿਧਾਣਾ ਦਾ ਜ਼ਿਕਰ ਵੀ ਜਿਹੜਾ ਇੱਥੇ ਕਰਨਾ ਬਣ ਜਾਂਦਾ, ਕਿਉਂਕਿ ਉਹਨਾਂ ਦੀ ਸਪੋਰਟ ਕਿਤੇ ਨਾ ਕਿਤੇ ਜਿਹੜੀ ਜ਼ਰੂਰ ਦੇਖਣ ਨੂੰ ਮਿਲਦੀ ਆ।
ਹੂੰ ਹੂੰ
ਭਾਵੇਂ ਕਿ ਉਸ ਟਾਈਮ ਜਦੋਂ ਜਿਹੜੇ ਕਹਿ ਸਕਦੇ ਭਾਨਾ ਸਿੱਧੂ ਨੇ ਜਦੋਂ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਸੀ, ਉਸ ਸਮੇਂ ਸਿਮਰਨਜੀਤ ਸਿੰਘ ਮਾਨ ਵੱਲੋਂ ਜਿਹੜੇ ਉਹਨਾਂ ਦੇ ਹੱਕ ਦੇ ਵਿੱਚ ਆਵਾਜ਼ ਉਠਾਈ ਗਈ ਸੀ, ਭਾਵੇਂ ਕਿ ਉਹਨਾਂ ਨੂੰ ਰੇਲ ਰੋਕੋ ਅੰਦੋਲਨ ਕਰਨ ਦੀ ਇਜਾਜ਼ਤ ਜਿਹੜੀ ਉਹ ਨਹੀਂ ਮਿਲੀ ਸੀ।
ਹੂੰ ਹੂੰ ਬਿਲਕੁਲ
ਕਿਤੇ ਨਾ ਕਿਤੇ ਇਹ ਇੱਥੇ ਵੀ ਸਮੀਕਰਨ ਜੁੜ ਜਾਂਦੇ ਨੇ, ਇੱਥੇ ਵੀ ਤਾਰਾਂ ਜੁੜ ਜਾਂਦੀਆਂ ਨੇ ਕਿਤੇ ਨਾ ਕਿਤੇ ਕਿ ਉਹਨਾਂ ਦੇ ਵਿੱਚੋਂ ਲੱਖਾ ਸਿਧਾਣਾ ਨੂੰ ਸਪੋਰਟ ਕੀਤੀ ਜਾ ਸਕਦੀ ਹੈ ਜਾਂ ਕਿਸੇ ਹੋਰ ਤਰੀਕੇ ਨਾਲ ਹੋ ਸਕਦਾ, ਕਿਉਂਕਿ ਕਿਉਂਕਿ ਉਹਨਾਂ ਦੀਆਂ ਨੇੜਤਾ ਨੇ, ਕਿਉਂਕਿ ਉਹ ਇੱਕ ਮਜ਼ਬੂਤ ਕੈਂਡੀਡੇਟ ਜਾਂ ਫਿਰ ਇੱਕ ਅੱਜ ਦੇ ਸਮੇਂ ਦੇ ਵਿੱਚ, ਕਿਉਂਕਿ ਸਿਮਰਨਜੀਤ ਸਿੰਘ ਮਾਨ ਨੂੰ ਵੀ ਜ਼ਰੂਰਤ ਹੈ ਕਿ ਅੱਗੇ ਜਦੋਂ ਪਾਰਟੀ ਨੂੰ ਰੈਗੂਲਰ ਰੱਖਣਾ ਹੈਗਾ ਤਾਂ ਉਸ ਲਈ ਵੱਡੇ ਚਿਹਰੇ ਨੇ ਜਿਹੜੇ ਉਹ ਪੰਜਾਬ ਦੇ ਵਿੱਚ ਜਿਹੜੇ ਐਕਟਿਵ ਕਰਨੇ ਹੋਣਗੇ, ਉਹ ਰੱਖਣੇ ਹੋਣਗੇ, ਕਿਉਂਕਿ ਪਿਛਲੇ ਲੰਮੇ ਸਮੇਂ ਤੋਂ
ਨਹੀਂ ਕੀਤੀ ਗਈ। ਹੂੰ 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 ਨੌਜਵਾਨ ਚਿਹਰੇ, ਜਿਵੇਂ ਖਾਸ ਤੌਰ ਤੇ ਮੈਂ ਇੱਥੇ ਕਵਾਂਗੀ ਨੌਜਵਾਨ ਚਿਹਰੇ,
ਤੇ ਇਸੇ ਨੂੰ ਲੈ ਕੇ ਉਹ ਉਹ ਵੀ ਚਿਹਰਾ ਹੋ ਸਕਦੇ ਨੇ, ਸਿਮਰਨਜੀਤ ਸਿੰਘ ਮਾਨ ਖੁਦ ਵੀ ਹੋ ਸਕਦੇ ਨੇ ਤੇ ਉਹਨਾਂ ਦੇ ਜਿਹੜੇ ਦੋਹਤੇ ਨੇ ਜਿਹੜੇ ਅਕਸਰ ਉਹਨਾਂ ਨਾਲ ਕੰਮ ਕਰਦੇ ਨਜ਼ਰ ਆਉਂਦੇ ਨੇ, ਤਾਂ ਉਹ ਵੀ ਕਿਤੇ ਨਾ ਕਿਤੇ ਜਿਹੜੇ ਚਿਹਰੇ ਹੋ ਸਕਦੇ ਨੇ, ਪਰ ਇਹ ਹਜੇ ਦੇਖਣਾ ਹੋਵੇਗਾ। ਪਰ ਲੇਕਿਨ ਜਿਹੜੀ ਗੱਲ ਪਹਿਲਾਂ ਸੀ ਉਸ ਤਰ੍ਹਾਂ ਦੀ ਹਵਾ ਫਿਲਹਾਲ ਜਿਹੜੀ ਉਹ ਲੱਗਦੀ ਹੋਈ ਨਜ਼ਰ ਨਹੀਂ ਆਉਂਦੀ। ਇਹ ਤਾਂ ਹੁਣ ਲੋਕਾਂ ਦਾ ਮੂਡ ਦੱਸੇਗਾ ਕਿ ਸਮੀਕਰਨ ਕਦੋਂ ਕਿਵੇਂ ਬਦਲਦੇ ਨੇ, ਜਾਂ ਫਿਰ ਜਿਹੜੇ ਤੁਸੀਂ ਬਾਕੀ ਸੀਟਾਂ ਦੀ ਗੱਲ ਕਰੀਏ, ਕਸ਼ਮੀਰ ਦੀ ਗੱਲ ਕਰਦੇ ਹਾਂ ਆਪਾਂ ਜਾਂ ਹਰਿਆਣਾ ਦੀ ਗੱਲ ਕਰਦੇ ਹਾਂ, ਕਿ ਕਿਉਂਕਿ ਪੰਜਾਬ ਤੋਂ ਬਾਅਦ ਜਦੋਂ ਤੁਸੀਂ ਹਰਿਆਣਾ ਦੇ ਵਿੱਚ ਜਾਵੋਗੇ ਜਾਂ ਫਿਰ ਤੁਸੀਂ ਕਸ਼ਮੀਰ ਦੇ ਵਿੱਚ ਜਾ ਕੇ ਗੱਲ ਕਰੋਗੇ, ਉੱਥੇ ਉਹਨਾਂ ਲੋਕਾਂ ਦਾ ਸਾਥ ਮਿਲਣਾ ਜਿੰਨਾ ਤੁਹਾਨੂੰ ਤੁਹਾਡੇ ਗੜ੍ਹ ਦੇ ਵਿੱਚ ਮਿਲਣਾ, ਇਹ ਮੈਨੂੰ ਨਹੀਂ ਲੱਗਦਾ ਕਿ ਸੰਭਵ ਹੋਏਗਾ, ਕਿਉਂਕਿ ਉੱਥੇ ਜਾ ਕੇ ਪ੍ਰਚਾਰ ਲਈ ਆਪਣੇ ਲੋਕਾਂ ਦੀ ਸਭ ਤੋਂ ਵੱਧ ਜਿਹੜੀ ਜ਼ਰੂਰਤ ਹੁੰਦੀ ਹੈ ਜਾਂ ਆਪਣੀ ਕਮਿਊਨਿਟੀ ਦੀ ਵੱਧ ਤੋਂ ਵੱਧ ਜ਼ਰੂਰਤ ਹੁੰਦੀ ਹੈ ਜਿਹੜੀ ਤੁਹਾਡੇ ਨਾਲ ਖੜ੍ਹਦੇ ਨੇ। ਇਹੀ ਚੀਜ਼ਾਂ ਦਾ ਫਾਇਦਾ ਸਾਰੀਆਂ ਰਾਜਨੀਤਿਕ ਪਾਰਟੀਆਂ ਲੈਂਦੀਆਂ ਨੇ। ਇਸ ਨੂੰ ਲੈ ਕੇ ਜਿੱਥੇ ਕਿਸੇ ਦਾ ਆਧਾਰ ਹੁੰਦਾ ਉਸ ਨੂੰ ਚੋਣਾਂ ਦੇ ਵਿੱਚ ਉਤਾਰਿਆ ਜਾਂਦਾ। ਹੁਣ ਕਸ਼ਮੀਰ ਦਾ ਜੇਕਰ, ਹਰਿਆਣਾ ਦਾ ਜੇਕਰ ਕਿਉਂ ਕੀਤਾ ਗਿਆ, ਉੱਥੇ ਕਿਉਂ ਫੈਸਲਾ ਲਿਆ ਗਿਆ, ਇਹ ਸਿਮਰਨਜੀਤ ਸਿੰਘ ਮਾਨ ਖੁਦ ਜਾਣਦੇ ਨੇ ਕਿ ਉਹਨਾਂ ਨੇ ਕੀ ਫੈਸਲਾ ਕਿਉਂ ਲਿੱਤਾ।
ਬਿਹਤਰ ਦੱਸ ਸਕਦੇ ਨੇ। ਹੂੰ ਬਿਲਕੁਲ, ਬਹੁਤ ਬਹੁਤ ਧੰਨਵਾਦ ਬਲਵੰਤ ਸਿੰਘ ਵਿੱਕੀ ਇਸ ਤਮਾਮ ਜਾਣਕਾਰੀ ਦੇ ਲਈ। ਸੋ ਵਿੱਕੀ ਸੰਗਰੂਰ ਤੋਂ ਮੇਰੇ ਸਹਿਯੋਗੀ ਪੂਰੀ ਇਨਫੋਰਮੇਸ਼ਨ ਦੱਸ ਰਹੇ ਸੀ, ਜਿਸ ਤਰ੍ਹਾਂ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਵੱਲੋਂ ਐਲਾਨ ਕੀਤਾ ਗਿਆ ਕਿ ਪੰਜਾਬ ਦੀਆਂ ਛੇ ਸੀਟਾਂ ਤੇ, ਹਰਿਆਣਾ ਦੀਆਂ ਦੋ ਸੀਟਾਂ ਤੇ ਤੇ ਕਸ਼ਮੀਰ ਦੀ ਸੀਟ ਤੇ ਉਹਨਾਂ ਦੀ ਪਾਰਟੀ ਜੋ ਹੈ ਚੋਣ ਲੜੇਗੀ। ਕੀ ਕੁਝ ਹਵਾ ਹੈ ਉਹਨਾਂ ਦੀ, ਕੀ ਮਾਹੌਲ ਰਹੇਗਾ ਉਸ ਵਕਤ, ਇਹ ਦੇਖਣ ਲਾਇਕ ਰਹੇਗਾ। ਹਾਲਾਂਕਿ ਅਜੇ ਉਹਨਾਂ ਵੱਲੋਂ ਉਮੀਦਵਾਰ ਜੋ ਨੇ ਉਹ ਐਲਾਨੇ ਨਹੀਂ ਗਏ ਨੇ। ਬਾਕੀ ਤੁਸੀਂ ਕੀ ਕੁਝ ਕਹਿਣਾ ਚਾਹੋਗੇ ਇਸ ਐਲਾਨ ਤੇ, ਕਮੈਂਟ ਕਰਕੇ ਜ਼ਰੂਰ ਦੱਸੋ ਤੇ ਦੇਖਦੇ ਰਹੋ Punjab Tak. ਸਤਿ ਸ਼੍ਰੀ ਅਕਾਲ।